ਹਾਂਜੀ, G N D S academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਜੀ। ਆਪਾਂ ਲੈ ਕੇ ਆਏ ਹਾਂ ਆਪਣੀ ਅੱਜ ਦੀ ਕਲਾਸ, ਜਿਹੜੀ ਕਿ ਤੁਹਾਡੇ ਲਈ ਬਹੁਤ ਇੰਪੋਰਟੈਂਟ ਰਹਿਣ ਵਾਲੀ ਹੈ। ਮੋਸਟ ਇੰਪੋਰਟੈਂਟ ਐਮ ਸੀ ਕਿਊ ਲੈ ਕੇ ਆਏ ਹਾਂ ਤੁਹਾਡੇ ਲਈ। ਸੋ ਇਸ ਦੀ ਫ੍ਰੀ ਪੀ ਡੀ ਐਫ ਤੁਹਾਨੂੰ Google Play Store ਤੋਂ ਆਪਣੀ ਐਪ ਜੋ ਹੈ G N D S Academy, ਉਸ ਨੂੰ ਡਾਊਨਲੋਡ ਕਰੇ ਤੋਂ ਮਿਲ ਜੂਗੀ ਜੀ। ਉਹਦੇ ਵਿੱਚ ਫ੍ਰੀ ਸਟੱਡੀ ਮਟੀਰੀਅਲ ਦੇ ਵਿੱਚ ਇਹ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਡਿਸਕ੍ਰਿਪਸ਼ਨ ਦੇ ਵਿੱਚ WhatsApp group ਤੇ Telegram group ਦਿੱਤੇ ਨੇ, ਉਹਨਾਂ ਨੂੰ ਵੀ ਤੁਸੀਂ ਜੁਆਇਨ ਕਰ ਸਕਦੇ ਹੋ ਜੀ। ਆਓ ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਕਲਾਸ। ਇੱਕ ਹੀ ਕਬਰ ਤੋਂ ਤਿੰਨ ਮਨੁੱਖੀ ਪਿੰਜਰ ਨਿਕਲੇ ਹਨ, ਸਰਾਏ ਨਹਰ ਤੋਂ, ਦਮਦਮ ਤੋਂ, ਮਹਾਦਰਾ ਤੋਂ ਜਾਂ ਫਿਰ ਲੰਗਨਾਜ਼ ਤੋਂ। ਸੋ ਸਹੀ ਆਨਸਰ ਹੈ ਜੀ ਇਸ ਦਾ ਬਿਲਕੁਲ ਆਪਸ਼ਨ ਬੀ, ਦਮਦਮ ਤੋਂ ਜਿਹੜੇ ਹੈਗੇ ਜੀ ਇੱਕ ਹੀ ਕਬਰ ਦੇ ਵਿੱਚ ਤਿੰਨ ਮਨੁੱਖੀ ਪਿੰਜਰ ਦੱਬੇ ਹੋਣ ਦੇ ਪ੍ਰਮਾਣ ਹੈ ਜਿਹੜੇ ਉਹ ਮਿਲੇ ਹੈ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ, ਭਾਰਤ ਦੇ ਵਿੱਚ ਮਨੁੱਖ ਦਾ ਸਭ ਤੋਂ ਪਹਿਲਾ ਪ੍ਰਮਾਣ ਕਿੱਥੋਂ ਮਿਲਿਆ? ਮਨੁੱਖ ਜਾਤੀ ਦੀ ਹੋਂਦ ਦਾ ਪ੍ਰਮਾਣ ਸਭ ਤੋਂ ਪਹਿਲਾਂ ਕਿੱਥੋਂ ਮਿਲਿਆ ਜੀ? ਨੀਲਗਿਰੀ ਦੀਆਂ ਪਹਾੜੀਆਂ, ਸ਼ਿਵਲਿਕ ਸ਼ਿਵਾਲਿਕ ਦੀਆਂ ਪਹਾੜੀਆਂ, ਨਲਮਾਲਾ ਦੀਆਂ ਪਹਾੜੀਆਂ ਜਾਂ ਨਰਮਦਾ ਦੀਆਂ ਪਹਾੜੀਆਂ। ਸੋ ਸਹੀ ਆਨਸਰ ਹੈ ਜੀ ਇਸ ਦਾ ਨਰਮਦਾ ਪਹਾੜੀਆਂ ਦੇ ਵਿੱਚੋਂ ਭਾਰਤ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਮਨੁੱਖੀ ਪ੍ਰਮਾਣ ਮਿਲਿਆ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਕਹਿੰਦੇ ਮਨੁੱਖ ਦੁਆਰਾ ਸਭ ਤੋਂ ਪਹਿਲਾਂ ਉਗਾਇਆ ਅਨਾਜ ਸੀ, ਕਣਕ, ਚੌਲ, ਜੌਂ, ਬਾਜਰਾ। ਬਹੁਤ ਹੀ ਇੰਪੋਰਟੈਂਟ ਪ੍ਰਸ਼ਨ, ਬਾਰ-ਬਾਰ ਪੁੱਛਿਆ ਜਾਣ ਵਾਲਾ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਸੀ, ਜੌਂ। ਮਨੁੱਖ ਦੇ ਦੁਆਰਾ ਸਭ ਤੋਂ ਪਹਿਲਾਂ ਉਗਾਇਆ ਜਾਣ ਵਾਲਾ ਅਨਾਜ ਜੌਂ ਸੀ ਜੀ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ ਕਿ ਭਾਰਤ ਦੇ ਵਿੱਚ ਖੇਤੀ ਦੇ ਸਭ ਤੋਂ ਪੁਰਾਣੇ ਨਮੂਨੇ ਮਿਲੇ ਹਨ। ਭਾਰਤ ਦੇ ਵਿੱਚ ਖੇਤੀ ਦੇ ਸਭ ਤੋਂ ਪੁਰਾਣੇ ਨਮੂਨੇ ਬ੍ਰਹਮਗਿਰੀ, ਬੁਰਜਹੋਮ, ਕੋਲਡਿਹਵਾ ਜਾਂ ਫਿਰ ਮੇਹਰਗੜ੍ਹ। ਬਿਲਕੁਲ ਸਹੀ ਆਨਸਰ ਹੈ ਜੀ ਆਪ ਜੀ ਦਾ ਆਪਸ਼ਨ ਡੀ, ਮੇਹਰਗੜ੍ਹ। ਮੇਹਰਗੜ੍ਹ ਤੋਂ ਭਾਰਤ ਦੇ ਵਿੱਚ ਖੇਤੀ ਦੇ ਸਭ ਤੋਂ ਪੁਰਾਣੇ ਪ੍ਰਮਾ ਜਿਹੜੇ ਨਮੂਨੇ ਆ ਉਹ ਮਿਲੇ ਆ। ਸੋ ਆਪਣੇ ਬੈਚ ਵੀ ਚੱਲ ਰਹੇ ਨੇ ਜੀ। ਜੇ ਕਿਸੇ ਸਾਥੀ ਨੇ ਬੈਚ ਬਾਏ ਕਰਨਾ ਤਾਂ ਉਹਨਾਂ 'ਤੇ ਪੰਜਾਹ ਤੋਂ ਅੱਸੀ ਪਰਸੈਂਟ ਤੱਕ ਦਾ ਜਿਹੜਾ ਡਿਸਕਾਊਂਟ ਤੁਹਾਨੂੰ ਦੇਖਣ ਨੂੰ ਮਿਲੂਗਾ। Master cadre ਅਤੇ Lecturer cadre ਦੇ ਬੈਚ ਨੇ, ਪੋਲੀਟੀਕਲ ਹਿਸਟਰੀ ਦੇ ਬੈਚ ਨੇ। ਸੋ ਜੇ ਬੜੇ ਹੀ ਡਿਸਕਾਊਂਟ 'ਤੇ ਚੱਲ ਰਹੇ ਨੇ, ਮਾਰਚ ਤੱਕ ਇਹ ਜਿਹੜਾ ਹੈਗਾ ਡਿਸਕਾਊਂਟ ਅਪ ਹੋ ਜਾਊਗਾ। ਸੋ ਤੁਸੀਂ ਇੱਥੋਂ ਇਹਨਾਂ ਨੂੰ ਬਾਏ ਜ਼ਰੂਰ ਕਰੋ। ਅੱਗੇ ਚੱਲਦੇ ਹਾਂ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਪ੍ਰਾਚੀਨ ਸਥਾਈ ਜੀਵਨ ਦੇ ਪ੍ਰਮਾਣ ਕਿੱਥੋਂ ਮਿਲੇ ਹਨ? ਧੌਲਾਵੀਰਾ ਤੋਂ, ਕਿਲੀ ਗੁਲ ਮੁਹੰਮਦ ਤੋਂ, ਕਾਲੀ ਬੰਗਾ ਤੋਂ, ਮਿਹਰਗੜ੍ਹ ਤੋਂ। ਬਿਲਕੁਲ ਸ਼ਾਬਾਸ਼, ਸਹੀ ਆਨਸਰ ਜੀ ਆਪਸ਼ਨ ਡੀ, ਮਿਹਰਗੜ੍ਹ ਤੋਂ। ਸੋ ਪ੍ਰਾਚੀਨ ਸਥਾਈ ਜੀਵਨ ਦੇ ਪ੍ਰਮਾਣ ਹੈ ਜਿਹੜੇ ਉਹ ਸਾਨੂੰ ਜੀ ਮਿਹਰਗੜ੍ਹ ਤੋਂ ਮਿਲੇ ਆ। ਉਸ ਤੋਂ ਅਗਲਾ ਪ੍ਰਸ਼ਨ ਲੈਂਦੇ ਹਾਂ ਜੀ। ਅਗਲਾ ਪ੍ਰਸ਼ਨ ਹੈ ਜੀ, ਨਮਦਾ ਟੋਲੀ ਕਿਹੜੇ ਰਾਜ ਵਿੱਚ ਸਥਿਤ ਹੈ? ਭੋਪਾਲ, ਪੰਚਮੜੀ, ਸਿੰਗਰੋਲੀ, ਅਬਦੁੱਲਾ ਗੰਜ ਰਾਇਸੇਨ। ਸੋ ਸਹੀ ਆਨਸਰ ਹੈ ਜੀ ਇਸ ਦਾ ਆਪਸ਼ਨ ਡੀ, ਅਬਦੁੱਲਾ ਗੰਜ ਰਾਇਸੇਨ। ਨਬ ਨਬਦਾ ਟੋਲੀ ਕਿਹੜੇ ਰਾਜ ਵਿੱਚ ਸਥਿਤ ਹੈ? ਬੜਾ ਹੀ ਇੰਪੋਰਟੈਂਟ ਪ੍ਰਸ਼ਨ। ਸੋ ਚੈਨਲ ਨੂੰ ਜੇਕਰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਹੋਰ ਸਾਥੀਆਂ ਦੇ ਨਾਲ ਕਲਾਸ ਨੂੰ ਸ਼ੇਅਰ ਵੀ ਜ਼ਰੂਰ ਕਰੋ।
ਭੀਮ ਬੇਟਕਾ ਦੀ ਖੋਜ ਕਿਸ ਨੇ ਕੀਤੀ ਜੀ? ਭੀਮ ਬੇਟਕਾ ਦੀ ਖੋਜ doctor H D Sankalia, doctor Sham Sundar Nigam, doctor Vishnudhar Wakankar ਜਾਂ ਫਿਰ ਡਾਕਟਰ ਰਾਜਬਲੀ ਪਾਂਡੇ। ਸੋ ਇਸ ਦਾ ਸਹੀ ਆਨਸਰ ਹੈ ਜੀ ਭੀਮ ਬੇਟਕਾ ਦੀ ਖੋਜ ਕਰਨ ਵਾਲਾ ਵਿਸ਼ਨੂਧਰ ਵਾਕਣਕਰ ਹੈ ਜੀ ਡਾਕਟਰ, ਜਿਸ ਨੇ ਭੀਮ ਬੇਟਕਾ ਦੀ ਖੋਜ ਕੀਤੀ ਹੈ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ ਬਹੁਤ ਹੀ ਇੰਪੋਰਟੈਂਟ, ਓ ਸੀ ਪੀ ਦਾ ਨਾਮਕਰਨ ਹੋਇਆ ਸੀ। ਓ ਸੀ ਪੀ ਦਾ ਨਾਮਕਰਨ ਹਸਤਨਾਪੁਰ, ਆਹਿਸ਼ਤਰ ਨੋ ਜਾਂ ਫਿਰ ਲਾਲ ਕਿਲ੍ਹਾ। ਓ ਸੀ ਪੀ ਦਾ ਜਿਹੜਾ ਜੀ ਨਾਮਕਰਨ ਹੈ ਉਹ ਹਸਤਨਾਪੁਰ ਦੇ ਵਿੱਚ ਹੁੰਦਾ। ਮੋਸਟ ਇੰਪੋਰਟੈਂਟ ਐਮ ਸੀ ਕਿਊ ਧਿਆਨ 'ਚ ਰੱਖਣਾ। ਜੇਕਰ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਗੂਗਲ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਜੀ G N D S academy app, ਜਿਹੜੀ ਕਿ ਤੁਹਾਨੂੰ ਬਿਲਕੁਲ ਜਿਹੜੀ ਹੈਗੀ ਹੈ ਇਹ ਪੀ ਡੀ ਐਫ ਉਸ ਦੇ ਉੱਪਰ ਫ੍ਰੀ ਪ੍ਰੋਵਾਈਡ ਕਰਵਾਈ ਜਾਊਗੀ। ਸੋਸ਼ਲ ਮੀਡੀਆ 'ਤੇ ਸਾਡੇ ਨਾਲ ਜੁੜਨ ਦੇ ਲਈ WhatsApp group ਤੇ Telegram group ਨੂੰ ਵੀ ਜੁਆਇਨ ਕਰ ਸਕਦੇ ਹੋ ਤੁਸੀਂ। ਆਓ ਚੱਲਦੇ ਹਾਂ ਜੀ ਆਪਾਂ ਆਪਣੀ ਅਗਲੀ ਕਲਾਸ ਦੇ ਅਗਲੇ ਪ੍ਰਸ਼ਨ ਦੇ ਉੱਪਰ। ਸੋ ਇਸ ਦੇ ਵਿੱਚ ਅਗਲਾ ਪ੍ਰਸ਼ਨ ਹੈ ਜੀ ਆਪਣਾ, ਮਨੁੱਖ ਨਾਲ ਕੁੱਤੇ ਦੇ ਦੱਬੇ ਜਾਣ ਦੇ ਪ੍ਰਮਾਣ ਮਿਲੇ ਹਨ। ਮਨੁੱਖ ਦੇ ਨਾਲ ਕੁੱਤਾ ਦੱਬਿਆ ਹੋਇਆ ਸੀਗਾ ਜੀ, ਉਹਦੇ ਪ੍ਰਮਾਣ ਕਿੱਥੋਂ ਮਿਲਦੇ ਆ? ਬੁਰਜ਼ਹੋਮ, ਕੋਹਲਡੇਵਾ, ਚਾਪਾਨੀ, ਮਾਂਡੋ ਤੇ ਜਾਂ ਫਿਰ ਮਾਂਡੋ। ਸਹੀ ਆਨਸਰ ਹੈ ਜੀ ਇਸ ਦਾ ਆਪਸ਼ਨ ਏ ਬੁਰਜ਼ਹੋਮ। ਬੁਰਜ਼ਹੋਮ ਤੋਂ ਕੁੱਤੇ ਦੇ ਦੱਬੇ ਜਾਣ ਦੇ ਪ੍ਰਮਾਣ ਹੈ ਜਿਹੜੇ ਉਹ ਮਿਲਦੇ ਨੇ ਜੀ। ਉਸ ਤੋਂ ਅੱਗੇ ਜੀ, ਭਾਰਤੀ ਪੁਰਾਤੱਤਵ ਸਰਵੇਖਣ ਕਿਸ 'ਤੇ ਕੰਮ ਕਰਦਾ ਹੈ? ਸੰਸਕ੍ਰਿਤੀ, ਯਾਤਰਾ, ਵਿਗਿਆਨ, ਮਾਨਵ ਸੰਸਥਾਨ ਜਾਂ ਫਿਰ ਵਿਕਾਸ। ਅੱਗੇ ਹੈ ਜੀ ਇਸ ਦਾ ਆਨਸਰ ਬਿਲਕੁਲ ਸਹੀ ਆਪਸ਼ਨ ਏ ਸੰਸਕ੍ਰਿਤੀ। ਭਾਰਤੀ ਪੁਰਾਤੱਤਵ ਵਿਭਾਗ ਹੈ ਜਿਹੜਾ ਜੀ ਉਹ ਸੰਸਕ੍ਰਿਤੀ ਤੇ ਸੱਭਿਆਚਾਰ ਤੇ ਖੋਜਾਂ 'ਤੇ ਕੰਮ ਕਰਦਾ। ਜੋ ਵੀ ਪੁਰਾਤੱਤਵ ਵਿਭਾਗ ਨੂੰ ਪੁਰਾਣੇ ਸਮਿਆਂ ਦੇ ਵਿੱਚੋਂ ਖੋਜਾਂ ਹੋ ਕੇ ਸਮਾਨ ਮਿਲਦਾ, ਜੋ ਚੀਜ਼ਾਂ ਵਸਤਾਂ ਮਿਲਦੀਆਂ ਨੇ, ਉਹਨਾਂ ਦੀ ਸਾਂਭ ਸੰਭਾਲ, ਦੇਖ ਰੇਖ ਅਤੇ ਪੁਰਾਣੀਆਂ ਜਿਹੜੀਆਂ ਹਿਸਟੋਰੀਕਲ ਜਗ੍ਹਾ ਨੇ, ਸਥਾਨ ਨੇ, ਉਹਨਾਂ ਦੀ ਸਾਂਭ ਸੰਭਾਲ ਦਾ ਕੰਮ ਭਾਰਤੀ ਪੁਰਾਤੱਤਵ ਵਿਭਾਗ ਦੇ ਕੋਲ ਹੁੰਦਾ। ਸੋ ਇਸ ਤਰ੍ਹਾਂ ਜੀ ਆਪਾਂ ਚੱਲਦੇ ਹਾਂ ਆਪਣੇ ਅਗਲੇ ਪ੍ਰਸ਼ਨ 'ਤੇ। ਅਗਲਾ ਪ੍ਰਸ਼ਨ ਹੈ ਜੀ, ਰਾਸ਼ਟਰੀ ਮਾਨਵ ਅਜਾਇਬ ਘਰ ਕਿੱਥੇ ਕਿੱਥੇ ਹੈ? ਰਾਸ਼ਟਰੀ ਮਾਨਵ ਅਜਾਇਬ ਘਰ ਗੁਹਾਟੀ, ਬਸਤਰ, ਭੋਪਾਲ, ਚੇਨਈ। ਉਹਨਾਂ ਟਾਈਮ ਤੁਸੀਂ ਆਨਸਰ ਵੀ ਕਮੈਂਟ ਕਰਦੇ ਰਹੋ। ਤੁਹਾਨੂੰ ਜਾਣਕਾਰੀ ਹੋਰ ਦੇ ਦਾਂ ਸਾਥੀਓ ਕਿ ਜੀ G N D S academy app ਦੇ ਉੱਪਰ ਆਪਾਂ ਜਿਹੜੀ ਫ੍ਰੀ ਟੈਸਟ ਸੀਰੀਜ਼ ਹੈ ਜਿਹੜੀ ਉਹ ਲੈ ਕੇ ਆ ਰਹੇ ਹਾਂ। Free test series free test series ਜਿਹਦੇ ਨਾਲ ਤੁਸੀਂ ਤੁਹਾਡਾ ਮਤਲਬ ਜਿਹੜਾ ਬੇਸ ਹੈ ਉਹ ਕਲੀਅਰ ਹੋਊਗਾ। ਬੇਸ ਲੈਵਲ ਦੇ ਕੁਐਸਚਨ ਹੈ ਜਿਹੜੇ ਆਪਾਂ ਕਰਾਂਗੇ ਇਹਦੇ ਵਿੱਚ ਅਤੇ ਬੇਸ ਤੋਂ ਹਾਈ ਲੈਵਲ ਤੱਕ ਜਾਵਾਂਗੇ। ਇਹ ਫ੍ਰੀ ਟੈਸਟ ਹੈ ਜਿਹੜੇ ਜੀ ਇਹ ਤੁਹਾਨੂੰ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਪ ਦੇ ਥਰੂ ਹੀ ਲਿਆ ਕਰਾਂਗੇ। ਐਪ ਦੇ ਥਰੂ ਤੁਸੀਂ ਇਹ ਟੈਸਟਾਂ ਨੂੰ ਸਬਮਿਟ ਕਰ ਸਕਦੇ ਹੋ, ਆਪਦੇ ਸਕੋਰ ਚੈੱਕ ਕਰ ਸਕਦੇ ਹੋ, ਜਿਹਦੇ ਨਾਲ ਕਿ ਤੁਹਾਡਾ ਜਿਹੜਾ ਹੈਗਾ ਅੱਗੇ ਆਪਣਾ ਜਿਹੜੀ ਤਿਆਰੀ ਦਾ ਢੰਗ ਤਰੀਕਾ ਉਹ ਤੁਹਾਡਾ ਰਿਵਾਈਜ਼ ਹੁੰਦਾ ਰਹੂਗਾ। ਸੋ ਇਸ ਨੂੰ ਜ਼ਰੂਰ ਜੁਆਇਨ ਕਰੋ, ਗੂਗਲ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ G N D S academy app. ਸੋ ਅਗਲਾ ਪ੍ਰਸ਼ਨ ਆਪਣਾ ਜਾਣਨ ਤੋਂ ਪਹਿਲਾਂ ਇਸ ਦਾ ਆਨਸਰ ਜਾਣ ਲਈਏ, ਜਿਸ ਦਾ ਆਨਸਰ ਹੈ ਜੀ ਆਪਸ਼ਨ ਸੀ ਭੋਪਾਲ। ਰਾਸ਼ਟਰੀ ਮਾਨਵ ਅਜਾਇਬ ਘਰ ਜਿਹੜਾ ਹੈਗਾ ਜੀ ਉਹ ਭੋਪਾਲ ਦੇ ਵਿੱਚ ਸਥਿਤ ਹੈ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਭਾਰਤੀ ਪੁਰਾਤੱਤਵ ਦਾ ਜਨਕ ਮੰਨਿਆ ਜਾਂਦਾ ਹੈ। ਇਹ ਤਾਂ ਬਹੁਤ ਇੰਪੋਰਟੈਂਟ ਆ, ਕਾਫੀ ਸਾਥੀਆਂ ਨੂੰ ਆਉਂਦਾ ਹੀ ਹੋਊਗਾ, ਵਾਰ-ਵਾਰ ਪੁੱਛਿਆ ਜਾਂਦਾ ਹੈ। ਸੋ ਇਸ ਦਾ ਸਹੀ ਆਨਸਰ ਹੈ ਜੀ ਬਿਲਕੁਲ ਰਾਈਟ ਅਲੈਗਜ਼ੈਂਡਰ ਕਨਿੰਗਮ। ਭਾਰਤੀ ਪੁਰਾਤੱਤਵ ਦਾ ਜਨਕ ਹੈ ਜਿਹੜਾ ਜੀ ਉਹ ਮੰਨਿਆ ਜਾਂਦਾ ਹੈ ਆਪਣੇ ਨੂੰ।
ਅਲੈਗਜ਼ੈਂਡਰ ਕਨਿੰਗਮ ਨੂੰ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ, ਰਿਗਵੇਦ ਦੇ ਸੂਤਕ ਵਿੱਚ ਜੈਨ ਤੀਰਥੰਕਰਾਂ ਦੇ ਨਾਮ ਮਿਲਦੇ ਹਨ। ਰਿਗਵੇਦ ਦੇ ਪੁਰਸ਼ ਸੂਤਕ, ਕੇਸ਼ੀ ਸੂਤਕ, ਸ਼੍ਰੀ ਸੂਤਕ ਜਾਂ ਫਿਰ ਲੌਕਿਕ ਸੂਤਕ, ਕਿਹੜੇ ਸੂਤਕ ਦੇ ਵਿੱਚ ਜੈਨ ਤੀਰਥੰਕਰਾਂ ਦੇ ਨਾਮ ਮਿਲਦੇ ਆ? ਸੋ ਸਹੀ ਆਨਸਰ ਹੈ ਜੀ ਇਸ ਦਾ ਬਿਲਕੁਲ ਆਪਸ਼ਨ ਬੀ, ਕੇਸ਼ੀ ਸੂਤਕ। ਕੇਸ਼ੀ ਸੂਤਕ ਦੇ ਵਿੱਚ ਰਿਗਵੇਦ ਦੇ ਜਿਹੜੇ ਹੈਗੇ ਕਿ ਜੈਨ ਤੀਰਥੰਕਰਾਂ ਦੇ ਨਾਮ ਲਿਖੇ ਹੋਏ ਆ, ਉਸ ਜਾਣਕਾਰੀ ਸਾਨੂੰ ਮਿਲਦੀ ਹੈ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ, ਇਹਨਾਂ ਦੇ ਵਿੱਚੋਂ ਯੂਨਾਨੀ ਲੇਖਕ ਨਹੀਂ ਹਨ: ਟਾਲਮੀ, ਪਲੂਟਾਰਕ, ਜਸਟਨ, ਏਰੀਅਨ। ਸੋ ਇਸ ਤੋਂ ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਸੀ, ਜਸਟਨ। ਸੋ ਜੋ ਵੀ ਸਾਥੀ ਫ੍ਰੀ ਦੇ ਵਿੱਚ ਕਲਾਸਾਂ ਦੇਖਣੀਆਂ ਚਾਹੁੰਦੇ ਹਨ, ਜੋ ਸਾਥੀ ਫ੍ਰੀ ਦੇ ਵਿੱਚ ਜਿਹੜਾ ਹੈਗਾ ਐਜੂਕੇਸ਼ਨ ਲੈਣੀ ਚਾਹੁੰਦੇ ਹਨ, ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਏ ਨੇ, ਉੱਥੋਂ ਤੁਸੀਂ ਆਪਣੀਆਂ ਕਲਾਸਾਂ ਦੇਖ ਸਕਦੇ ਹੋ। ਬੜੀ ਹੀ ਵਧੀਆ ਢੰਗ ਨਾਲ ਐਕਸਪਲੇਨ ਕੀਤੇ ਹੋਏ ਨੇ। ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਥਿਊਰੀ ਤੇ ਪਲੱਸ ਐਮ ਸੀ ਕਿਊ ਦੀਆਂ ਕੁਝ ਜਿਹੜੀਆਂ ਹੈਗੀਆਂ ਫ੍ਰੀ ਕਲਾਸਾਂ, ਉਹ ਜ਼ਰੂਰ ਪ੍ਰੋਵਾਈਡ ਕਰਵਾਵਾਂਗੇ। ਸੋ ਸਾਡੇ ਨਾਲ ਜੁੜੇ ਰਹੋ, ਟੈਲੀਗ੍ਰਾਮ ਲਿੰਕ ਜੁਆਇਨ ਕਰੋ, WhatsApp group join ਕਰੋ, ਸੋ ਕਲਾਸ ਦਾ ਜਿਹੜਾ ਹੈਗਾ ਆਨੰਦ ਲਓ ਤੇ Google Play Store ਤੋਂ P D F ਦੇ ਲਈ ਜਿਹੜਾ ਹੈਗਾ ਜੀ ਤੁਸੀਂ ਹੁਣੇ ਆਪਣੀ ਐਪ ਨੂੰ ਇੰਸਟਾਲ ਕਰੋ, G N D S academy app, ਜਿਸ ਦੇ ਵਿੱਚ ਸਿਰਫ ਇਸ ਕਲਾਸ ਜਿਹੜੀ ਹੈਗੀ ਹੈ ਜਾਂ ਇਸ ਟਾਈਪ ਦੀਆਂ ਜੋ ਐਮ ਸੀ ਕਿਊ ਦੀਆਂ ਜਿੰਨੀਆਂ ਵੀ ਕਲਾਸਾਂ ਬਣਾ ਆਉਣਗੀਆਂ ਜਾਂ ਜੋ ਵੀ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ, ਉਹ ਇਸ ਦੇ ਵਿੱਚ ਐਪ ਦੇ ਵਿੱਚ ਆਪਾਂ ਐਮ ਸੀ ਕਿਊ ਦੇ ਰੂਪ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਐਪ ਦੇ ਵਿੱਚ ਜਿਹੜੇ ਹੈਗੇ ਜੀ ਤੁਹਾਨੂੰ ਅਸੀਂ ਫ੍ਰੀ ਦੇ ਵਿੱਚ ਟੈਸਟ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ। ਸੋ ਇਹ ਜਾਣਕਾਰੀ ਦੇਣੀ ਸੀਗੀ, ਤਾਂ ਐਪ ਨੂੰ ਜ਼ਰੂਰ ਡਾਊਨਲੋਡ ਕਰੋ। ਅੱਗੇ ਚੱਲਦੇ ਹਾਂ ਜੀ ਆਪਾਂ, ਕਿਸ ਪੁਰਾਣ ਵਿੱਚ ਕਪਿਲ ਅਤੇ ਬੁੱਧ ਨੂੰ ਵਿਸ਼ਨੂੰ ਦਾ ਅਵਤਾਰ ਮੰਨਿਆ ਗਿਆ ਹੈ? ਮਤਸਿਆ, ਭਾਗਵਤ, ਗਰੁੜ ਜਾਂ ਫਿਰ ਵਾਯੂ। ਸਹੀ ਆਨਸਰ ਜੀ ਬਿਲਕੁਲ ਮਤਸਿਆ ਨਹੀਂ ਜੀ, ਭਾਗਵਤ ਆਊਗਾ। ਹਾਂ, ਭਾਗਵਤ ਪੁਰਾਣ ਦੇ ਵਿੱਚ ਜੀ ਕਪਿਲ ਅਤੇ ਬੁੱਧ ਨੂੰ ਵਿਸ਼ਨੂੰ ਦਾ ਜਿਹੜਾ ਅਵਤਾਰ ਹੈ ਉਹ ਮੰਨਿਆ ਜਾਂਦਾ। ਭਾਗਵਤ ਪੁਰਾਣ ਦੇ ਵਿੱਚ ਕਪਿਲ ਅਤੇ ਬੁੱਧ ਨੂੰ ਵਿਸ਼ਨੂੰ ਪੁਰਾਣ ਦਾ ਜਿਹੜਾ ਸੌਰੀ ਵਿਸ਼ਨੂੰ ਦਾ ਜਿਹੜਾ ਅਵਤਾਰ ਹੈ ਉਹ ਮੰਨਿਆ ਜਾਂਦਾ। ਪੁਰਾਣ ਦਾ ਨਾਮ ਹੈ ਜੀ ਭਾਗਵਤ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ ਆਪਣਾ, ਫਤੂਹ ਉਲ ਬੁਲਦਾਨ ਕਿਸ ਦੀ ਰਚਨਾ? ਫਤੂਹ ਉਲ ਬੁਲਦਾਨ ਬੜਾ ਇੰਪੋਰਟੈਂਟ ਸੋਰਸ ਹੈ ਜੀ ਹਿਸਟਰੀ ਦਾ। ਤਬਰੀ, ਅਲ ਮਸੂਦੀ, ਅਲ ਇਦਰਸੀ ਜਾਂ ਫਿਰ ਅਲ ਬਦ ਬਲਾਦੁਰੀ। ਫਤੂਹ ਉਲ ਬੁਲਦਾਨ ਜਿਹੜਾ ਹੈਗਾ ਜੀ ਉਸ ਨੂੰ ਲਿਖਣ ਵਾਲਾ ਅਲ ਬਾਲਾਦੁਰੀ ਹੈ। ਅਲ ਬਾਲਾਦੁਰੀ ਨੇ ਫਤੂਹ ਉਲ ਬੁਲਦਾਨ ਲਿਖਿਆ ਜੀ। ਉਸ ਤੋਂ ਅੱਗੇ ਚੱਲਦੇ ਹਾਂ ਜੀ, ਸ਼ੌਨਕ ਅਤੇ ਪੈਪਲਾਦ ਕਿਸ ਵੇਦ ਦੀਆਂ ਸ਼ਾਖਾਵਾਂ ਹਨ? ਰਿਗਵੇਦ, ਯਜੁਰਵੇਦ, ਸਾਮਵੇਦ ਜਾਂ ਫਿਰ ਅਥਰਵਵੇਦ। ਸੋ ਬਿਲਕੁਲ ਸਹੀ ਆਨਸਰ ਜੀ ਆਪਸ਼ਨ ਡੀ, ਅਥਰਵਵੇਦ ਦੀਆਂ ਸ਼ਾਖਾਵਾਂ ਬਈ। ਅਥਰਵਵੇਦ ਦੀਆਂ ਸ਼ਾਖਾਵਾਂ ਦੇ ਨਾਮ ਕੀ ਹੈ ਜੀ? ਸ਼ੌਨਕ ਤੇ ਪੈਪਲਾਦ। ਅੱਗੇ ਚੱਲਦੇ ਹਾਂ ਜੀ, ਉਸ ਤੋਂ ਅਗਲਾ ਪ੍ਰਸ਼ਨ ਆਪਣਾ ਜੀ, ਪ੍ਰਾਚੀਨ ਚੀਨੀ ਯਾਤਰੀ ਭਾਰਤ ਦਾ ਉਲੇਖ ਕਿਸ ਨਾਮ ਤੇ ਕਰਦੇ ਹਨ? ਤਵਾਂਗ ਮੋ, ਵਾਂਗ ਹੀ, ਸੁੰਗ ਨੀ ਜਾਂ ਯੰਤੂ। ਸੋ ਇਸ ਦਾ ਸਹੀ ਆਨਸਰ ਕੀ ਆਵੇਗਾ ਜੀ? ਦੇਖੋ, ਪ੍ਰਾਚੀਨ ਚੀਨੀ ਯਾਤਰੀਆਂ ਨੇ ਭਾਰਤ ਨੂੰ ਕਿਸ ਨਾਂ ਨਾਲ ਬੁਲਾਇਆ? ਕਿਸ ਨਾਂ ਨਾਲ ਬੁਲਾਇਆ ਜੀ? ਤਾਂ ਉਹਨਾਂ ਨੇ ਬੁਲਾਇਆ ਜੀ ਯੰਤੂ। ਯੰਤੂ ਦੇ ਨਾਲ ਬੁਲਾਇਆ। ਭਾਰਤ ਦਾ ਜਿਹੜਾ ਚੀਨੀ ਦੇ ਵਿੱਚ ਨਾਮ ਹੈ ਜੀ ਉਹ ਯੰਤੂ ਹੈ। ਉਸ ਤੋਂ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਹੈ ਆਪਣਾ, ਉਸ ਤੋਂ ਅਗਲਾ ਪ੍ਰਸ਼ਨ ਹੈ ਜੀ ਆਪਣਾ, ਅਗਲਾ ਪ੍ਰਸ਼ਨ ਹੈ ਜੀ, ਭਾਰਤ ਦਾ ਸਭ ਤੋਂ ਪੁਰਾਣਾ ਸੰਵੰਤ ਕਿਹੜਾ ਹੈ? ਭਾਰਤ ਦਾ ਸਭ ਤੋਂ ਪੁਰਾਣਾ ਸੰਵੰਤ ਬਿਕਰੀ ਸੰਵੰਤ, ਗੁਪਤ ਸੰਵੰਤ ਜਾਂ ਫਿਰ ਸ਼ਕ ਸੰਵੰਤ ਜਾਂ ਫਿਰ ਕਲ ਸੰਵੰਤ। ਸੋ ਭਾਰਤ ਦਾ ਸਭ ਤੋਂ ਪੁਰਾਣਾ ਸੰਵੰਤ, ਬਿਲਕੁਲ ਸਹੀ ਆਨਸਰ ਹੈ ਜੀ ਆਪਸ਼ਨ ਡੀ, ਕਲ ਸੰਵੰਤ। ਕਲ ਸੰਵੰਤ ਭਾਰਤ ਦਾ ਸਭ ਤੋਂ ਪੁਰਾਣਾ ਸੰਵੰਤ ਹੈ ਜੀ। ਵਿਕਰਮ ਸੰਵਤ ਆਧੁਨਿਕ ਦੌਰ ਦੇ ਵਿੱਚ ਜਿਹੜੇ ਹੈਗੇ ਮਤਲਬ ਡਾਇਰੀਆਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦਾ। ਸੋ ਕਲ ਸੰਵੰਤ ਹੈ ਜਿਹੜਾ ਜੀ, ਇਹ ਸਭ ਤੋਂ ਪੁਰਾਣਾ ਸੰਵੰਤ ਹੈ ਭਾਰਤ ਦਾ। ਉਸ ਤੋਂ ਅੱਗੇ ਚੱਲਦੇ ਹਾਂ ਜੀ, ਭੋਜ ਪ੍ਰਬੰਧ ਕਿਸ ਦੀ ਰਚਨਾ ਹੈ? ਭੋਜ ਪ੍ਰਬੰਧ ਬਿਲਹਨ, ਕਲਹਣ, ਬਲਾਲ, ਪੰਡਗੁਪਤ। ਸੋ ਭੋਜ ਪ੍ਰਬੰਧ ਦਾ ਜਿਹੜਾ ਲੇਖਕ ਹੈ ਜੀ, ਉਹ ਹੈ ਜੀ ਬਲਾਲ। ਆਪਸ਼ਨ ਸੀ ਸਹੀ ਹੈ ਜੀ, ਬਲਾਲ ਨੇ ਭੋਜ ਪ੍ਰਬੰਧ ਨੂੰ ਲਿਖਿਆ, ਭੋਜ ਪ੍ਰਬੰਧ ਦੀ ਰਚਨਾ ਕੀਤੀ। ਸੋ ਜੋ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਨੇ, ਨਵੇਂ ਆਏ ਨੇ ਜਾਂ ਪਹਿਲੀ ਵਾਰ ਚੈਨਲ ਤੇ ਆਏ ਹੋ, ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਦੀ ਜਾਣਕਾਰੀ ਤੇ ਕਲਾਸ ਦੀ ਜਾਣਕਾਰੀ ਮਿਲਦੀ ਰਹੇ। Google Play Store ਤੋਂ ਹੁਣੇ ਡਾਊਨਲੋਡ ਕਰੋ ਜੀ G N D S Academy app, ਜਿੱਥੇ ਤੁਹਾਨੂੰ ਇਸ ਕਲਾਸ ਦੀ ਜਿਹੜੀ ਇਹ ਪੀ ਡੀ ਐਫ ਹੈ ਫ੍ਰੀ ਦੇ ਵਿੱਚ ਮਿਲੂਗੀ। ਇਸੇ ਤਰ੍ਹਾਂ ਜੀ ਟੈਲੀਗ੍ਰਾਮ ਲਿੰਕ ਜੁਆਇਨ ਕਰ ਲਓ, ਡਿਸਕ੍ਰਿਪਸ਼ਨ ਦੇ ਵਿੱਚ ਪਿਆ, WhatsApp group join ਕਰ ਲਓ, ਡਿਸਕ੍ਰਿਪਸ਼ਨ ਦੇ ਵਿੱਚ ਪਿਆ, ਤਾਂ ਕਿ ਤੁਹਾਨੂੰ ਹੋਰ ਹਰ ਇੱਕ ਅਪਡੇਸ਼ਨ ਹੈ ਜਿਹੜੀ ਉਹ ਮਿਲਦੀ ਰਹੇ ਤੇ ਜੋ ਸਟੱਡੀ ਮਟੀਰੀਅਲ ਸਾਡੇ ਦੁਆਰਾ ਜਿੰਨਾ ਵੀ ਕੁਝ ਫ੍ਰੀ ਪ੍ਰੋਵਾਈਡ ਕਰਵਾ ਰਹੇ ਕਰਵਾਇਆ ਜਾਂਦਾ, ਉਹ ਤੁਹਾਨੂੰ ਮਿਲਦਾ ਰਹੇ। ਸੋ ਨਵੇਂ ਬੈਚ ਹੈ ਜਿਹੜੇ, ਫਾਊਂਡੇਸ਼ਨ ਬੈਚ ਹੈ ਜੀ ਜਿਹੜੇ, ਉਹ ਸ਼ੁਰੂ ਹੋ ਚੁੱਕੇ ਨੇ, ਜਿਹਦੇ ਵਿੱਚ ਆਪਾਂ ਫ੍ਰੀ ਕਲਾਸਾਂ ਲੈ ਕੇ ਆ ਰਹੇ ਹਾਂ। ਇਹ ਫਾਊਂਡੇਸ਼ਨ ਬੈਚ ਹੈ ਜਿਹੜੇ ਤੁਹਾਡੇ YouTube ਤੇ ਨੇ ਜੀ, ਜਿਹੜੇ ਕਿ ਤੁਹਾਡੇ ਵੱਖ-ਵੱਖ ਕੰਪੀਟੀਟਿਵ ਦੇ ਐਗਜ਼ਾਮਸ ਦੇ ਵਿੱਚ ਕੰਮ ਆਉਣ ਵਾਲੇ ਨੇ। ਉਹਦੇ ਨਾਲ ਨਾਲ history Master Cadre ਤੇ ਜਿਹੜੇ ਹੈਗੇ ਆ ਸਟੇਟ ਲੈਵਲ ਦੀਆਂ ਗਵਰਨਮੈਂਟ ਜੌਬਸ ਤੇ ਜਾਂ ਫਿਰ ਪੀ ਜੀ ਟੀ, ਟੀ ਜੀ ਟੀ ਆਪਣੇ ਅਦਰ ਸਟੇਟਸ ਦੀਆਂ ਜਿਹੜੀਆਂ ਗਵਰਨਮੈਂਟ ਜੌਬਸ ਨੇ, ਉਹਨਾਂ ਦੇ ਬੜੇ ਲਾਹੇਵੰਦ ਸਿੱਧ ਹੋਣ ਵਾਲੇ ਨੇ। ਸੋ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤਾਂ ਕਿ ਅਗਲੀਆਂ ਕਲਾਸਾਂ ਦਾ ਆਨੰਦ ਵੀ ਤੁਸੀਂ ਇਸੇ ਤਰ੍ਹਾਂ ਉਠਾ ਸਕੋ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ, ਪ੍ਰਾਚੀਨ ਕਾਲ ਦੇ ਵਿੱਚ ਭੂਮੀ ਦਾਨ ਦੀ ਸੂਚਨਾ ਮਿਲਦੀ ਹੈ। ਪ੍ਰਾਚੀਨ ਕਾਲ ਦੇ ਵਿੱਚ ਭੂਮੀ ਦਾਨ ਦੀ ਸੂਚਨਾ ਭੋਜ ਪੱਤਰਾਂ ਤੋਂ, ਪ੍ਰਸ਼ਸਤੀਆਂ ਤੋਂ, ਸਿੱਕਿਆਂ ਤੋਂ ਜਾਂ ਤਾਮ ਪੱਤਰਾਂ ਤੋਂ। ਸੋ ਤਾਮਰ ਪੱਤਰਾਂ ਤੋਂ ਜਿਹੜੀ ਹੈਗੀ ਜੀ ਪ੍ਰਾਚੀਨ ਕਾਲ ਦੇ ਵਿੱਚ ਜੇ ਆਪਾਂ ਕਹੀਏ ਕਿ ਭੂਮੀ ਦਾਨ ਦੀ ਸੂਚਨਾ ਮਿਲਦੀ ਹੈ, ਇਸ ਦੀ ਸਹੀ ਆਪਸ਼ਨ ਹੈ ਜੀ ਡੀ। ਤਾਮਰ ਪੱਤਰਾਂ ਦੇ ਉੱਪਰ ਹੀ ਲਿਖਿਆ ਜਾਂਦਾ ਸੀ ਜੋ ਵੀ ਵਰਣਨ ਹੁੰਦਾ ਸੀ, ਤਾਂ ਤਾਮਰ ਪੱਤਰਾਂ ਤੋਂ ਸਾਨੂੰ ਭੂਮੀ ਦਾਨ ਦੀ ਸੂਚਨਾ ਮਿਲਦੀ ਹੈ। ਉਸ ਤੋਂ ਅਗਲਾ ਹੈ ਜੀ, ਮਾਨਸਰ ਗ੍ਰੰਥ ਦਾ ਸਭ ਤੋਂ ਸੰਬੰਧ ਹੈ ਜਿਹੜਾ, ਸੌਰੀ, ਕਿਸ ਵਿਸ਼ੇ ਵਿਸ਼ੇ ਦੇ ਨਾਲ ਹੈ? ਮਾਨਸਰ ਗ੍ਰੰਥ ਦਾ ਸੰਬੰਧ ਜੀ ਨਿਆਂ ਨਾਲ, ਔਸ਼ਧੀ ਨਾਲ, ਸ਼ਿਲਪ ਨਾਲ ਜਾਂ ਫਿਰ ਸ਼ਾਸਨ ਦੇ ਨਾਲ। ਸੋ ਮਾਨਸਰ ਗ੍ਰੰਥ ਦਾ ਸੰਬੰਧ ਹੈ ਜੀ, ਬਿਲਕੁਲ ਸਹੀ ਆਨਸਰ, ਸ਼ਿਲਪ ਦੇ ਨਾਲ। ਮਾਨਸਰ ਗ੍ਰੰਥ ਦਾ ਸੰਬੰਧ ਸ਼ਿਲਪ ਦੇ ਨਾਲ ਹੈ ਜੀ, ਧਿਆਨ 'ਚ ਰੱਖਣਾ। ਆਹਤ ਸਿੱਕੇ ਕਿਸ ਧਾਤੂ ਦੇ ਬਣੇ ਸਨ? ਆਹਤ ਸਿੱਕੇ ਸੋਨੇ ਦੇ, ਜਸਤਾ ਦੇ, ਪਿੱਤਲ ਦੇ ਜਾਂ ਫਿਰ ਚਮੜੇ ਦੇ। ਆਹਤ ਸਿੱਕੇ ਆਹਤ ਸਿੱਕੇ ਹੈ ਜਿਹੜੇ ਜੀ, ਉਹ ਕਿਸ ਧਾਤੂ ਦੇ ਬਣੇ ਸਨ? ਇਹ ਬਣੇ ਸੀਗੇ ਜੀ ਯਸਤਾ ਦੇ। ਯਸਤਾ ਦੇ ਬਣੇ ਹੋਏ ਸਿੱਕੇ ਸੀ ਜਿਹੜੇ, ਉਹਨਾਂ ਨੂੰ ਆਹਤ ਸਿੱਕੇ ਕਿਹਾ ਜਾਂਦਾ ਸੀ। ਸੋ ਬਹੁਤ ਹੀ ਇੰਪੋਰਟੈਂਟ ਕੁਐਸਚਨ ਲੈ ਕੇ ਆਏ ਹਾਂ ਤੁਹਾਡੇ ਲਈ, ਉਮੀਦ ਹੈ ਤੁਹਾਨੂੰ ਇਹ ਪ੍ਰਸ਼ਨ ਪਸੰਦ ਆ ਰਹੇ ਹੋਣਗੇ। ਸੋ ਜੇਕਰ ਕਿਸੇ ਵੀ ਸਾਥੀ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ, ਕਲਾਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਦੇ ਰਿਹਾ ਕਰੋ। ਤੇ ਜੇਕਰ ਕਿਸੇ ਵੀ ਸਾਥੀ ਨੇ ਫ੍ਰੀ ਦੇ ਵਿੱਚ ਕਲਾਸਾਂ ਦਾ ਆਨੰਦ ਲੈਣਾ ਤਾਂ ਕਲਾਸ ਫ੍ਰੀ ਵਾਲੀਆਂ ਕਲਾਸਾਂ ਦੇ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਨੇ, ਉੱਥੋਂ ਤੁਸੀਂ ਆਪਦੇ ਸਿਲੇਬਸ ਦੇ ਮੁਤਾਬਕ ਜਾਂ ਆਪਣੇ ਲੋੜ ਦੇ ਮੁਤਾਬਕ ਉਹ ਕਲਾਸਾਂ ਨੂੰ ਦੇਖ ਸਕਦੇ ਹੋ। ਤੇ ਇਸੇ ਤਰ੍ਹਾਂ ਡਿਸਕ੍ਰਿਪਸ਼ਨ ਦੇ ਵਿੱਚ ਹੀ WhatsApp group ਦਾ ਲਿੰਕ ਪਿਆ, ਉਸ ਨੂੰ ਜੁਆਇਨ ਕਰ ਲਓ ਜੀ। ਬਿਲਕੁਲ ਫ੍ਰੀ ਦੇ ਵਿੱਚ WhatsApp group join ਕਰ ਸਕਦੇ ਹੋ ਤੁਸੀਂ। ਇਸੇ ਤਰ੍ਹਾਂ Telegram group ਨੂੰ ਜੁਆਇਨ ਕਰ ਸਕਦੇ ਹੋ ਜੀ। ਤੇ Google Play Store ਤੇ ਆਪਣੀ officially app G N D S Academy ਹੈ ਜੀ, ਉਸ ਨੂੰ ਤੁਸੀਂ ਜਿਹੜਾ ਜੁਆਇਨ ਕਰ ਸਕਦੇ ਹੋ, Google Play Store ਤੋਂ ਸਰਚ ਕਰ ਸਕਦੇ ਹੋ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਐਪ ਦੇ ਲਿੰਕ ਤੁਹਾਨੂੰ ਜਿਹੜਾ ਹੈਗਾ ਉਹ ਮਿਲ ਜੂਗਾ। ਸੋ ਉੱਥੋਂ ਤੁਹਾਨੂੰ ਇਸ ਕਲਾਸ ਦੀ ਇਹ ਪੀ ਡੀ ਐਫ ਹੈ ਜਿਹੜੀ ਫ੍ਰੀ ਦੇ ਵਿੱਚ ਮਿਲੂਗੀ। ਤੇ ਅੱਗੇ ਵੀ ਜੋ ਪਹਿਲਾਂ ਵੀ ਜੋ free free P D F ਜਾਂ ਜੋ ਕਲਾਸਾਂ ਦਾ ਆਪਣਾ ਜੋ ਫ੍ਰੀ ਦੇ ਵਿੱਚ ਜੋ ਸਟੱਡੀ ਮਟੀਰੀਅਲ ਅਪਲੋਡ ਕੀਤਾ ਜਾਂਦਾ ਉਹ ਤੁਹਾਨੂੰ ਉੱਥੋਂ ਮਿਲੂਗਾ। ਸੋ ਤਾਂ ਕਿ ਉਹ ਤੁਹਾਡਾ ਡਾਟਾ ਜਿਹੜਾ ਇੱਕ ਤਾਂ ਇਕੱਠਾ ਰਹਿੰਦਾ, ਸੇਫ ਰਹਿੰਦਾ। ਤੇ ਤੁਸੀਂ ਐਪ ਨੂੰ ਜ਼ਰੂਰ ਡਾਊਨਲੋਡ ਕਰੋ, ਐਪ ਨੂੰ ਪੜ੍ਹ ਸਕਦੇ ਹੋ। ਜੇਕਰ ਕਿਸੇ ਸਾਥੀ ਨੇ ਪੇਡ ਬੈਚ ਖਰੀਦਣੇ ਨੇ, ਲਾਈਵ ਬੈਚ ਚੱਲ ਰਹੇ ਨੇ ਜੀ ਆਪਣੇ G N D S academy app ਤੇ, ਜਿਨ੍ਹਾਂ ਦੇ ਵਿੱਚ ਪੰਜਾਹ ਤੋਂ ਅੱਸੀ ਪਰਸੈਂਟ ਤੱਕ ਦਾ ਡਿਸਕਾਊਂਟ ਚੱਲ ਰਿਹਾ, ਜੋ ਕਿ ਪੰਦਰਾਂ ਮਾਰਚ ਤੱਕ ਚੱਲਦਾ ਰਹੇਗਾ। ਸੋ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਜੋ ਵੀ ਸਾਥੀ ਕੋਰਸ ਬਾਏ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ। ਕਹਿੰਦੇ ਸੋਨ ਘਾਟੀ ਦਾ ਪਿਤਾਮਾ, ਸੋਨ ਘਾਟੀ ਦਾ ਪਿਤਾਮਾ ਕਿਹਨੂੰ ਕਿਹਾ ਜਾਂਦਾ ਜੀ? ਕਨਿੰਗਮ, ਬੀਬੀ ਲਾਲ, ਅਰੁਣ ਸ਼ੋਨਕੀਆ ਜਾਂ ਫਿਰ ਡੀ ਐਨ ਵਾਡੀਆ। ਸੋ ਬਿਲਕੁਲ ਸਹੀ ਆਨਸਰ ਹੈ ਜੀ ਇਸ ਦਾ ਆਪਸ਼ਨ ਡੀ, ਡੀ ਐਨ ਵਾਡੀਆ ਜਿਹੜਾ ਹੈਗਾ ਜੀ ਉਹ ਸੋਨ ਘਾਟੀ ਦਾ ਪਿਤਾਮਾ ਕਿਹਾ ਜਾਂਦਾ ਉਹਨਾਂ ਨੂੰ, ਡੀ ਐਨ ਵਾਡੀਆ ਨੂੰ। ਇਸ ਤੋਂ ਅਗਲਾ ਪ੍ਰਸ਼ਨ ਹੈ ਜੀ, Man Makes Himself, Man Makes Himself ਕਿਸ ਦੀ ਰਚਨਾ ਹੈ? ਜਾਨ ਲੋਬਾਕ, ਗਾਰਡਨ ਚਾਈਲਡ, ਕਨਿੰਗਮ ਜਾਂ ਫਿਰ ਰਾਬਰਟ ਬਰੂਸ ਫੁੱਟ। ਸੋ ਮੈਨ ਮੇਕਸ ਹਿਮਸੈਲਫ ਰਚਨਾ ਹੈ ਜੀ ਗਾਰਡਨ ਚਾਈਲਡ ਦੀ, ਬੀ ਆਪਸ਼ਨ ਸਹੀ ਹੈ, ਟਿਕ ਕਰਕੇ ਰੱਖ ਲਓ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ ਬਿਲਕੁਲ ਜਿਹੜਾ ਖਤਮ ਹੋ ਚੁੱਕਿਆ। ਸੋ ਇਹ ਸੀਗੀ ਜੀ ਆਪਣੀ ਅੱਜ ਦੀ ਕਲਾਸ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਕਲਾਸ ਪਸੰਦ ਆਈ ਹੋਊਗੀ। ਇਸੇ ਤਰ੍ਹਾਂ ਦੀਆਂ ਜਿਹੜੀਆਂ ਫ੍ਰੀ ਕਲਾਸਾਂ ਨੇ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ YouTube ਤੇ ਮਿਲਦੀਆਂ ਰਹਿਣਗੀਆਂ। ਸੋ ਜਲਦੀ ਤੋਂ ਜਲਦੀ ਜਿੰਨੇ ਵੀ ਸਾਥੀ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਬੜਾ ਹੀ ਪਿਆਰ ਮਿਲ ਰਿਹਾ, ਤੁਸੀਂ ਬੜੇ ਹੀ ਵੱਡੀ ਗਿਣਤੀ ਦੇ ਵਿੱਚ ਕੋਰਸਾਂ ਨੂੰ ਖਰੀਦ ਰਹੇ ਹੋ ਜੋ ਕਿ G N D S academy ਤੇ ਲਾਈਵ ਚੱਲ ਰਹੇ ਨੇ। ਸੋ ਉਹਨਾਂ ਕੋਰਸਾਂ ਦੀ ਜਿਹੜੀ ਹੈਗੀ ਹੈ ਜਾਣਕਾਰੀ ਉਹ ਤੁਹਾਨੂੰ ਐਪ ਦੇ ਵਿੱਚ ਮਿਲ ਜੂਗੀ। ਇਹ ਪੀ ਡੀ ਐਫ ਵੀ ਤੁਹਾਨੂੰ ਫ੍ਰੀ ਸਟੱਡੀ ਮਟੀਰੀਅਲ ਦੇ ਥਰੂ ਐਪ ਦੇ ਵਿੱਚ ਪ੍ਰੋਵਾਈਡ ਕਰਵਾਈ ਜਾਊਗੀ। ਇਸੇ ਤਰ੍ਹਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਤੇ Telegram group ਪਏ ਨੇ, ਉਹਨਾਂ ਨੂੰ ਵੀ ਜੁਆਇਨ ਕਰ ਲਓ ਤਾਂ ਕਿ ਫਰਦਰ ਇਨਫੋਰਮੇਸ਼ਨ ਤੇ ਕਲਾਸਾਂ ਦੀ ਜਾਣਕਾਰੀ ਤੇ ਫ੍ਰੀ ਸਟੱਡੀ ਮਟੀਰੀਅਲ ਤੁਹਾਨੂੰ ਜਿਹੜਾ ਹੈਗਾ ਮਿਲਦਾ ਰਹੇ, ਤੁਸੀਂ ਸਾਡੇ ਨਾਲ ਜੁੜ ਜਾਓਗੇ। ਤੇ ਇਸੇ ਤਰ੍ਹਾਂ ਜੀ ਜਿਹੜੇ ਵੀ ਸਾਥੀ ਸਾਡੇ ਤੋਂ ਕੋਈ ਬੈਚ ਖਰੀਦਣਾ ਚਾਹੁੰਦੇ ਨੇ ਜਾਂ ਕੋਈ ਇਨਕੁਆਇਰੀ ਕਰਨਾ ਚਾਹੁੰਦੇ ਨੇ ਤਾਂ WhatsApp ਤੇ ਸਾਡੇ ਨਾਲ ਜਾਂ ਕੰਟੈਕਟ ਕਰ ਸਕਦੇ ਨੇ। ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਪਿਆ, ਸਕਰੀਨ ਤੇ ਵੀ ਤੁਹਾਨੂੰ WhatsApp number ਹੈ ਜਿਹੜਾ ਉਹ ਸ਼ੋ ਹੋ ਰਿਹਾ ਹੈਗਾ। ਤੇ Google Play Store ਤੋਂ ਹੁਣੇ ਆਪਣੀ ਐਪ ਡਾਊਨਲੋਡ ਕਰੋ ਜੀ G N D S Academy. ਸੋ ਜੇ ਜਿਹੜੇ ਵੀ ਸਾਥੀ ਬੈਚ ਬਾਏ ਕਰ ਰਹੇ ਨੇ ਜਾਂ ਕਰਨਗੇ, ਉਹ ਪੰਦਰਾਂ ਮਾਰਚ ਤੱਕ ਜਿਹੜਾ ਹੈਗਾ ਉਹਨਾਂ ਨੂੰ ਇਹ ਡਿਸਕਾਊਂਟ ਦੇਖਣ ਨੂੰ ਮਿਲ ਰਹੇ ਨੇ ਜੀ, ਜਿਹਦੇ ਵਿੱਚ ਪੰਜਾਹ ਤੋਂ ਜਿਹੜਾ ਹੈਗਾ ਅੱਸੀ ਪਰਸੈਂਟ ਤੱਕ ਦਾ ਡਿਸਕਾਊਂਟ ਤੁਹਾਨੂੰ ਦੇਖਣ ਨੂੰ ਮਿਲੇਗਾ। ਇਸੇ ਤਰ੍ਹਾਂ G N D S academy app ਤੇ ਤੁਹਾਨੂੰ ਜਿਹੜੇ ਹੈਗੇ ਅਸੀਂ ਫ੍ਰੀ ਟੈਸਟ ਹੈ ਜਿਹੜੇ ਉਹ ਸੀਰੀਜ਼ ਵੀ ਸ਼ੁਰੂ ਕਰਨ ਜਾ ਰਹੇ ਹਾਂ।
ਫ੍ਰੀ ਟੈਸਟ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ ਜੀ, ਜਿਹਦੇ ਵਿੱਚ ਤੁਸੀਂ ਟੈਸਟਾਂ ਨੂੰ ਫ੍ਰੀ ਸਬਮਿਟ ਕਰ ਸਕਦੇ ਹੋ, ਆਪਣੇ ਸਕੋਰ ਚੈੱਕ ਕਰ ਸਕਦੇ ਹੋ ਤੇ ਤੁਹਾਡਾ ਰਿਜ਼ਲਟ ਆ ਜਿਹੜਾ ਉਹ ਤੁਹਾਨੂੰ ਸ਼ੋ ਹੋਵੇਗਾ। ਇਸ ਦੇ ਨਾਲ ਹੀ ਤੁਹਾਡਾ ਮਤਲਬ ਜਿਹੜਾ ਲੈਵਲ ਆ ਉਹ ਚੈੱਕ ਹੋਵੇਗਾ, ਤੁਹਾਨੂੰ ਆਪਾਂ ਨੂੰ ਪਤਾ ਲੱਗੇਗਾ ਆਪਣੇ ਆਪ ਨੂੰ ਕਿ ਅਸੀਂ ਕਿੰਨੇ ਸਕੋਰ ਜਿਹੜੇ ਹੈਗੇ ਨੇ ਉਹ ਕੀਤੇ ਨੇ। ਸੋ ਤੁਹਾਡੇ ਨਾਲ ਇਹ ਜਾਣਕਾਰੀਆਂ ਸਾਂਝੀਆਂ ਕੀਤੀਆਂ। ਜਲਦ ਮਿਲਦੇ ਹਾਂ ਆਪਾਂ ਆਪਣੀ ਨਵੀਂ ਕਲਾਸ ਦੇ ਵਿੱਚ, ਜਿਸ ਦੇ ਵਿੱਚ ਆਪਾਂ ਜਿਹੜਾ ਹੈਗਾ ਜੀ ਥਿਊਰੀ ਤੇ ਐਮ ਸੀ ਕਿਊ ਦਾ ਜਿਹੜਾ ਮਿਲਗੋਬਾ ਲੈ ਕੇ ਆਵਾਂਗੇ, ਜਿਹਦੇ ਵਿੱਚ ਕਿ ਬੜੀ ਹੀ ਡਿਟੇਲ ਦੇ ਨਾਲ ਆਪਾਂ ਕਰਾਂਗੇ ਜੀ ਅਗਲੀ ਕਲਾਸ ਦੇ ਵਿੱਚ ਆਪਣਾ ਅਗਲਾ ਟੌਪਿਕ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching. Please like, share and subscribe to G N D S Academy YouTube channel. Thank you.